ਜੀ, ਅੱਜ ਜਿਹੜੀ ਮੀਟਿੰਗ ਹੋਈ ਆ ਬਿਕਰਮਜੀਤ ਸਿੰਘ ਖਾਲਸਾ ਦੇ ਹੱਕ ਦੇ ਵਿੱਚ, ਕਿੰਨਾ ਕੁ ਜਿਹੜਾ ਹੁੰਗਾਰਾ ਮਿਲ ਰਿਹਾ ਉਹਨਾਂ ਦੀ ਚੋਣ ਨੂੰ?
ਹਾਂਜੀ। ਵੀਰ ਜੀ, ਆਪ ਜੀ ਨੇ ਦੇਖ ਹੀ ਲਿਆ, ਬਹੁਤ ਵਧੀਆ ਹੁੰਗਾਰਾ ਸੀਗਾ, ਬਹੁਤ ਭਰਮੀ ਇਕੱਠ ਹੋਇਆ ਸਾਡੇ ਪਿੰਡ, ਬਹੁਤ ਵਧੀਆ ਲੋਕਾਂ ਦਾ ਰਿਸਪੌਂਸ ਬਹੁਤ ਵਧੀਆ ਵੀਰੇ, ਬਹੁਤ ਵਧੀਆ। ਇੱਥੋਂ ਅਸੀਂ ਬਿਕਰਮਜੀਤ ਖਾਲਸਾ ਜੀ ਨੂੰ ਲੀਡ ਦਵਾਵਾਂਗੇ, ਵੱਧ ਤੋਂ ਵੱਧ ਜ- ਅ, ਵੋਟਾਂ ਤੇ ਜਿਤਾ ਕੇ ਭੇਜਾਂਗੇ ਜੀ ਉਹਨਾਂ ਨੂੰ।
ਆਓ ਜੀ।
ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਅੱਜ ਸਾਡੇ ਪਵਾ ਪਿੰਡ ਹਲਕਾ ਸਾਹਨੇਵਾਲ ਦੇ ਵਿੱਚ ਬਿਕਰਮਜੀਤ ਸਿੰਘ ਖਾਲਸਾ ਜੀ, ਸਰਦਾਰ ਸਰਨਜੀਤ ਸਿੰਘ ਢਿੱਲੋਂ, ਸਰਦਾਰ ਸੰਤਾ ਸਿੰਘ ਅਮੈਦਪੁਰੀ ਜੀ ਇੱਥੇ ਸਾਡੇ ਇਕੱਠ ਦੇ ਵਿੱਚ ਪਹੁੰਚੇ ਨੇ ਕਿ ਅਸੀਂ ਉਹਨਾਂ ਨੂੰ ਪੂਰਾ ਵਿਸ਼ਵਾਸ ਦਿਵਾਇਆ ਕਿ ਅਸੀਂ ਬਿਕਰਮਜੀਤ ਸਾ- ਖਾਲਸਾ ਨੂੰ ਆਪਣੇ ਪਿੰਡੋਂ ਬਹੁਤ ਵੋਟਾਂ ਦੇ ਨਾਲ ਜਿਤਾ ਕੇ ਭੇਜਾਂਗੇ, ਕਿਉਂਕਿ ਤੁਹਾਨੂੰ ਪਤਾ ਹੀ ਆ ਕਿ ਭਗਵੰਤ ਮਾਨ ਨੇ ਝੂਠੇ ਲਾਰੇ, ਝੂਠੇ ਵਾਅਦੇ ਕੀਤੇ ਨੇ ਕਿ ਬੀਬੀਆਂ ਨਾਲ ਉਹਨਾਂ ਨੇ ਵਾਅਦਾ ਕੀਤਾ ਸੀ ਅਸੀਂ ਇੱਕ ਹਜ਼ਾਰ ਹਜ਼ਾਰ ਰੁਪਈਆ ਦੇਵਾਂਗੇ, ਪਰ ਉਹਨਾਂ ਨੇ ਕੋਈ ਵੀ ਸਕੀਮ ਬੀਬੀਆਂ ਨੂੰ ਨਹੀਂ ਦਿੱਤੀ ਹੈਗੀ। ਹਰ ਇੱਕ ਸਕੀਮ ਜਿਹੜੀ ਸੀ ਉਹਨਾਂ ਨੇ ਸਾਤੋਂ ਖੋਹੀ ਆ। ਗਰੀਬਾਂ ਨਾਲ ਬਹੁਤ ਭਗਵੰਤ ਮਾਨ ਨੇ ਧੱਕਾ ਕੀਤਾ ਆ ਕਿ ਜਿਹੜੀ ਆਉਣ ਵਾਲੀ ਚੋਣ ਆ, ਇੱਕ ਜੂਨ ਵੋਟਾਂ ਪੈਣਗੀਆਂ, ਉਹ ਸ਼੍ਰੋਮਣੀ ਅਕਾਲੀ ਦਲ ਬਿਕਰਮਜੀਤ ਸਿੰਘ ਖਾਲਸਾ ਨੂੰ ਅਸੀਂ ਵੋਟਾਂ ਪਾਉਣੀਆਂ, ਭਗਵੰਤ ਮਾਨ ਨੂੰ ਸਾਡੇ ਅਸੀਂ ਕੋਈ ਵੋਟ ਨਹੀਂ ਪਾਉਣੀ ਹੈਗੀ ਕਿ ਉਹਨਾਂ ਨੇ ਸਾਡੇ ਨਾਲ ਝੂਠੇ ਵਾਅਦੇ ਤੇ ਝੂਠੇ ਲਾਰੇ ਕੀਤੇ।
ਤੇ ਹੋਰ ਵੀ ਉਮੀਦਵਾਰ ਮੈਦਾਨ ਦੇ ਵਿੱਚ ਨੇ ਜੀ, ਕਿਸ ਤਰ੍ਹਾਂ ਦੇ?
ਸਾਨੂੰ ਤਾਂ ਵੀਰ ਜੀ ਆਪਣੇ ਪਤਾ ਹੈ ਵੀ ਸ਼੍ਰੋਮਣੀ ਅਕਾਲੀ ਦਲ, ਸਰਦਾਰ ਬਿਕਰਮਜੀਤ ਸਿੰਘ ਖਾਲਸਾ, ਅਕਾਲੀ ਦਲ ਦੇ ਨਾਲ ਜੁੜੇ ਹੋਏ ਆ। ਅਕਾਲੀ ਦਲ ਬਾਰੇ ਸਾਨੂੰ ਪਤਾ, ਬਾਕੀ ਸਾਨੂੰ ਬਾਕੀ ਲਾਉਂਦੇ ਨੇ, ਲਾਰੇ ਲਾ ਕੇ ਚੱਲ ਜਾਂਦੇ ਨੇ। ਅਸੀਂ ਸ਼੍ਰੋਮਣੀ ਅਕਾਲੀ ਦਲ ਦੇ ਨਾਲ ਆ, ਮੋਢੇ ਨਾਲ ਮੋਢਾ ਜੋੜ ਕੇ ਬਿਕਰਮਜੀਤ ਸਿੰਘ ਖਾਲਸਾ ਦੇ ਨਾਲ ਖੜੇ ਆ ਤੇ ਉਹਨਾਂ ਨੂੰ ਵੱਧ ਤੋਂ ਵੱਧ ਵੋਟਾਂ ਅਸੀਂ ਪਾਵਾਂਗੇ।
ਰਿਹਾ ਚੋਣ ਮੁਹਿੰਮ?
ਅ, ਦੇਖੋ, ਤੁਸੀਂ ਜਿੱਦਾਂ ਦੇਖ ਹੀ ਲਿਆ, ਬਹੁਤ ਸੋਹਣਾ, ਬਹੁਤ ਵਧੀਆ ਹੁੰਗਾਰਾ ਮਿਲਿਆ। ਅ, ਸਾਡੇ ਪਿੰਡ ਦੇ ਵਿੱਚ ਅਸੀਂ ਇਕੱਠ ਰੱਖਿਆ ਸੀਗਾ, ਸਾਢੇ ਸੱਤ ਤੋਂ ਅੱਠ ਵਜੇ ਤੱਕ ਦਾ ਸਮਾਂ ਸੀ ਜੋ। ਅ, ਉਸ ਸਮੇਂ ਦੇ ਵਿੱਚ ਤੁਹਾਨੂੰ ਪਤਾ ਹੀ ਹੈ ਜਿੱਦਾਂ ਕਿ ਅ, ਬੀਬੀਆਂ ਨੇ ਰੋਟੀ ਪਾਣੀ ਵੀ ਕਰਨਾ ਹੁੰਦਾ ਘਰ ਦਾ, ਠੀਕ ਹੈ, ਪਰ ਫਿਰ ਵੀ ਲੋਕਾਂ ਨੇ ਮਤਲਬ ਜਿਹੜੇ ਆ ਕੇ ਬੈਠ ਕੇ ਕਿਰਾਂ ਕੋਈ ਹਿੱਲਿਆ ਨਹੀਂ ਹੈਗਾ ਤੇ ਇਕੱਠ ਵੱਧਦਾ ਹੀ ਰਿਹਾ ਸਮਾਂ ਦੀ। ਤੇ ਅਸੀਂ ਪੂਰਾ ਭਰੋਸਾ ਦਿਵਾਉਂਦੇ ਹਾਂ ਕਿ ਸਾਡੇ ਪਿੰਡੋਂ ਅਸੀਂ ਪੂਰਾ ਸਮਰਥਨ ਦੇਵਾਂਗੇ ਅਕਾਲੀ ਦਲ ਨੂੰ ਤੇ ਅ, ਬਹੁਤ ਵੱਡੇ ਫਰਕ ਨਾਲ ਜਿਹੜੀ ਆ ਜਿੱਤ ਅਕਾਲੀ ਦਲ ਦੀ ਉਹ ਸਾਡੇ ਪਿੰਡੋਂ ਹੋਊਗੀ।
ਪਿੰਡ ਪਵਾ ਦੇ ਮੇਰੇ ਬਹੁਤ ਹੀ ਸਤਿਕਾਰਯੋਗ ਬਜ਼ੁਰਗੋ, ਨੌਜਵਾਨੋ, ਮੇਰੀ ਭੈਣੋਂ ਤੇ ਮਾਤਾਓ ਤੇ ਪਿਆਰੇ ਬੱਚਿਓ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਮੈਂ ਸਭ ਤੋਂ ਪਹਿਲਾਂ ਤੁਹਾਨੂੰ ਸਾਰਿਆਂ ਨੂੰ, ਪਿੰਡ ਪਵਾ ਦੇ ਨਿਵਾਸੀਆਂ ਨੂੰ ਇਸ ਗੱਲ ਦੀ ਮੁਬਾਰਕਬਾਦ ਦੇਣੀ ਚਾਹੁੰਦਾ ਕਿ ਤੁਹਾਡਾ ਇੱਕ ਪਿੰਡ ਦਾ ਇਕੱਠ ਐਡਾ ਵੱਡਾ ਇਕੱਠ ਦੇਖ ਕੇ ਮਨ ਨੂੰ ਬਹੁਤ ਜ਼ਿਆਦਾ ਖੁਸ਼ੀ ਮਹਿਸੂਸ ਹੋ ਰਹੀ ਹੈ। ਨਾਲੇ ਉਹ ਵੀ ਅਸੀਂ ਲੇਟ ਵੀ ਹੋ ਗਏ ਅੱਧਾ ਪੌਣਾ ਘੰਟਾ, ਫਿਰ ਵੀ ਤੁਸੀਂ ਉਸੇ ਤਰੀਕੇ ਦੇ ਨਾਲ, ਖਾਸ ਕਰਕੇ ਮਾਤਾਵਾਂ ਨੇ ਜਾ ਕੇ ਘਰੇ ਰੋਟੀ ਵੀ ਬਣਾਉਣੀ ਆ, ਸਾਰਾ ਕੁਝ ਕਰਨਾ ਹੈ, ਫਿਰ ਵੀ ਤੁਸੀਂ ਉਡੀਕ ਕਰ ਰਹੇ ਹੋ। ਔਰ ਮੈਂ ਸਮਝਦਾ ਇਸ ਮਹੀਨੇ 'ਚ ਦੋ ਇਕੱਠ ਤੁਸੀਂ ਕੀਤੇ। ਪਹਿਲਾ ਇਕੱਠ ਆਪਾਂ ਕੀਤਾ ਸੀ ਬਲਰਾਜ ਦੇ ਘਰੇ।
ਫਤਿਹ। ਇਲੈਕਸ਼ਨਾਂ ਦੇ ਇਸ ਗਰਮਾਏ ਹੋਏ ਮਾਹੌਲ ਦੇ ਦੌਰਾਨ ਸਵੇਰ ਤੋਂ ਲੈ ਕੇ ਢਿੱਲੋਂ ਸਾਹਿਬ, ਉਮੈਦਪੁਰੀ ਸਾਹਿਬ ਔਰ ਮੈਂ ਇਹਨਾਂ ਦੀ ਰਹਿਨਮਾਈ 'ਚ ਵੱਖ-ਵੱਖ ਪਿੰਡਾਂ ਦੇ ਦੌਰੇ ਤੇ ਆ। ਲੋਕ ਸਭਾ ਦੇ ਢਾਈ ਸਾਲ ਲੰਘਾਤੇ, ਗੱਲਾਂ ਬਾਤਾਂ, ਚੁਟਕਲੇ, ਤਾੜੀਆਂ, ਹਾਸੇ, ਮਸ਼ਕਰੀਆਂ, ਇਹ ਚੱਲ ਰਿਹਾ, ਜਦ ਕਿ ਪ੍ਰਕਾਸ਼ ਸਿੰਘ ਬਾਦਲ ਪਹਿਲੀ ਮੀਟਿੰਗ 'ਚ ਹੀ ਸਾਰੀਆਂ ਸਕੀਮਾਂ ਲਾਗੂ ਕਰਦੇ ਸੀ। ਤੀਜੀ ਰਹਿ ਗਈ ਕਾਂਗਰਸ ਪਾਰਟੀ। ਸਾਰੇ ਬੰਦੇ ਭੱਜ ਗਏ, ਦੋ ਤਿੰਨ ਬੰਦੇ ਉਹਨਾਂ ਕੋਲ ਰਹਿ ਗਏ ਨੇ। ਹਰ ਰੋਜ਼ ਉਹਨਾਂ ਦੇ ਬੰਦੇ ਜਾਈ ਜਾ ਰਹੇ ਨੇ। ਬੁਰਾ ਹਾਲ ਆ ਉਸ ਪਾਰਟੀ ਦਾ। ਸਾਰਿਆਂ ਨੂੰ ਤੁਸੀਂ ਮੌਕਾ ਦੇ ਕੇ ਦੇਖ ਲਿਆ। ਅਕਾਲੀ ਦਲ ਖੇਤਰੀ ਪਾਰਟੀ ਹੋਣ ਦੇ ਨਾਲ ਨਾਲ ਸਭ ਤੋਂ ਪੁਰਾਣੀ ਤੁਹਾਡੀ ਪਾਰਟੀ ਹੈ।